ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ, ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਵੀ ਪਿੰਡ ਗੌਂਦਾਰਾ, ਜ਼ਿਲ੍ਹਾ ਬਾਈ ਨੂੰ ਫਰੀਦਕੋਟ, ਤਹਿਸੀਲ ਬਾਈ ਨੂੰ ਜੈਤੋ ਪੈ ਜਾਂਦੀ ਆ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਕੀ ਵੀਰ ਆਪਣਾ?
ਨਾਮ ਗੁਰਵਿੰਦਰ ਸਿੰਘ ਜੀ।
ਠੀਕ ਹੋ ਭਰਾ, ਆਪਣੇ ਘਰ ਆਉਣਾ ਹੋਵੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਹੀ ਪਿੰਡ ਗੌਂਦਾਰਾ ਹੈ, ਤਹਿਸੀਲ ਜੈਤੋ ਪੈ ਜਾਂਦੀ ਹੈ, ਜ਼ਿਲ੍ਹਾ ਫਰੀਦਕੋਟ ਆ ਜੀ।
ਹਾਂਜੀ,
ਆਪਣਾ ਕੋਟਕਪੂਰੇ ਤੋਂ ਬਠਿੰਡੇ ਵਾਲੇ ਮੇਨ ਰੋਡ ਤੇ ਹੀ ਪਿੰਡ ਰਹਿ ਗਿਆ ਜੀ ਤੇ ਮੇਨ ਰੋਡ ਤੇ ਹੀ ਆਪਣਾ ਘਰ ਆ ਜੀ।
ਠੀਕ ਹੈ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਬਾਈ ਜੀ, ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਆਪਣੇ ਕੋਲ ਦੋ ਨਗ ਆ ਜੀ।
ਦੋ ਨਗ ਵਿਕਾਊ ਆ। ਦੱਸੋ ਜੀ, ਸਾਹਮਣੇ ਖੜੀ ਵੈੜ ਦੀ ਕੀ ਡਿਟੇਲ ਆ ਜੀ?
ਵੈੜ ਨੂੰ ਜੀ 50 ਦਿਨ ਹੋ ਗਏ ਸੂਈ ਨੂੰ।
ਠੀਕ ਹੋ ਜੀ।
ਉਹ ਵੱਛੀ ਆ ਜੀ ਮਗਰ।
ਮਗਰ ਬਾਈ ਇਹਦੇ ਆਹ ਵੱਛੀ ਆ, ਦੇਖ ਸਕਦੇ ਹੋ। ਤੇ ਦੁੱਧ ਦਾ ਕੀ ਰਿਕਾਰਡ ਆ ਜੀ?
ਦੁੱਧ ਪਹਿਲਾਂ ਤਾਂ ਪੂਰੀ ਤਾਜ਼ੀ ਦੇ ਹੁੰਦਾ ਸੀਗਾ 18 ਕਿਲੋ ਜੀ।
ਹਾਂਜੀ
ਠੀਕ ਹੈ ਜੀ, ਹੁਣ ਇੱਕ ਤਾਂ ਥੋੜੀ ਸਰਦੀ ਆ ਗਈ ਜੀ ਤੇ ਹੁਣ ਦੁੱਧ 13 ਕਿਲੋ ਹੋਊਗਾ ਜੀ।
ਹਾਂਜੀ
ਆਪਾਂ 12 ਕਹਿ ਕੇ ਵੈੜ ਦਿੰਨੇ ਆ। ਜੇ ਕਿਸੇ ਨੇ ਵੱਛੀ ਨਾਲ ਲੈਣੀ ਆ ਤਾਂ ਰੇਟ 45,000 ਰੁਪਏ ਜੀ, ਬਿਨਾਂ ਵੱਛੀ ਤੋਂ ਆਪਾਂ 35,000 ਰੁਪਏ ਦੀ ਵੈੜ ਦੇ ਦਾਂਗੇ।
ਹਾਂਜੀ, ਠੀਕ ਹੈ। ਬਿਨਾਂ ਵੱਛੀ ਤੋਂ 35,000 ਦੀ ਆ, ਵੱਛੀ ਨਾਲ ਰੇਟ ਬਈ ਇਹਦਾ 45,000 ਰੁਪਇਆ।
ਜਾਂ ਫਿਰ ਹਾਂਜੀ, ਤੇ ਬਿਨਾਂ ਵੱਛੀ ਤੋਂ ਇਹ ਹੈ ਜੀ, ਵੱਛੀ 40 0 26 ਦੀ ਆ, ਆਪਾਂ ਸਿੱਧਾ 10,000 ਰੁਪਏ ਵੱਛੀ ਕਰਕੇ ਘੱਟ ਕਰ ਦਿੰਦੇ ਆ ਜੀ ਲੈ ਕੇ।
ਠੀਕ ਹੋ ਜੀ, ਓਕੇ।
ਬਾਕੀ ਠੰਡੀ ਸੀਲ ਕੋਈ ਉਹ ਨਹੀਂ ਗਾ ਜੀ, ਜੋ ਮਰਜ਼ੀ ਥਣਾਂ ਨੂੰ ਆਪਾਂ ਆਪ ਹੀ ਚਲਾਈ ਹੈ ਜੀ ਮਰੀ
ਥਣਾਂ ਦੀ ਕੁਆਲਿਟੀ ਬਾਈ ਸ਼ਾਨਦਾਰ ਆ। ਇਸ ਟਾਈਮ 12 ਲੀਟਰ ਦੁੱਧ ਆਪਾਂ ਵੀਰ ਜੋਕ ਕੇ ਦੇਵਾਂਗੇ ਜੀ।
ਜਮਾਂ ਜੋ ਕੇ ਦੁੱਧ 13 ਤੋਂ ਬਾਹਰ ਹੀ ਹੋਊਗਾ, ਦੰਦੋਂ ਖੀਰੀ ਆ ਜੀ।
ਠੀਕ ਹੋ ਜੀ, ਮਾੜਾ ਜਿਹਾ ਬਾਹਰ ਕੱਢ ਲਓ, ਤੋਰਾ ਦਿਖਾ ਦਈਏ ਜੀ। ਉਹ ਬਾਈ ਇਹਦੀ ਵੱਛੀ ਆ, ਵੱਛੀ ਨਾਲ ਰੇਟ ਇਹਦਾ ਹੈਗਾ 45,000 ਰੁਪਿਆ। ਬਿਨਾਂ ਵੱਛੀ ਤੋਂ ਲਓਗੇ ਤੁਸੀਂ ਇਹਦਾ ਰੇਟ ਹੈਗਾ ਵੀਰੇ 35,000 ਰੁਪਿਆ। ਮੂੰਹ ਮੱਥੇ ਹੀ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੀ ਆ। ਤੋਰਾ ਬਾਈ ਤੁਸੀਂ ਦੇਖ ਸਕਦੇ ਹੋ। ਇਸ ਟਾਈਮ 12 ਲੀਟਰ ਦੁੱਧ ਤਿਆਰ ਆ, ਬਾਈ ਯਾਰ ਜੋਖ ਕੇ ਦੇਣਗੇ। ਰੇਟ ਤੁਹਾਨੂੰ ਕਨਫਰਮ ਹੋ ਹੀ ਗਿਆ, ਇੱਕ ਵਾਰ ਫੇਰ ਦੱਸ ਦਿੰਦਾ। ਜੇ ਵੱਛੀ ਲੈਣੀ ਆ ਬਾਈ ਇਹਦੇ ਨਾਲ ਤਾਂ ਮੁੱਲ ਇਹਦਾ ਹੈਗਾ 45,000 ਰੁਪਿਆ, ਬਿਨਾਂ ਵੱਛੀ ਤੋਂ 35,000 ਰੁਪਿਆ। ਵੱਛੀ ਕਿਹੜੇ ਸੀਮਨ ਦੀ ਆ ਮਾੜੀ ਭਰਾ?
ਵੱਛੀ 40 0 26 ਦੀ ਹੈ, denmark ਦੀ।
denmark ਦੀ ਵੱਛੀ ਆ।
ਹਾਂਜੀ, ਆ ਗਾਂ ਜੀ,
ਠੀਕ ਹੋਈ। ਦੂਜਾ ਨਗ ਕਿਹੜਾ ਜੀ ਆਪਣਾ? ਆ ਗਾਂ, ਇਹਦੀ ਦੱਸੋ ਕੀ ਡਿਟੇਲ ਹੈ, ਕਿਹੜੇ ਸੂਏ ਜੀ?
ਇਹ ਗਾਂ ਜੀ ਦੂਜੇ ਸੂਏ ਸੂਈ ਹੈ।
ਦੂਜੇ ਸੂਏ ਸੂਈ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਜੀ ਕੱਲ ਸੁਬਾਹ ਦੀ ਸੂਈ ਵੀ ਹੈ, ਚਾਰ ਚਵਾਈਆਂ ਹੋ ਗਈਆਂ ਜੀ ਇਹ ਤੋਂ ਪਹਿਲਾਂ ਇਹਦੀਆਂ, ਸਾਫ ਕੀਤੀ ਵੀ ਹੈ ਜਮਾ ਬੋਲੇ ਤੋਂ ਹੀ।
ਠੀਕ ਹੈ ਜੀ, ਸਾਫ ਕੀਤੀ ਹੈ। ਮਗਰ ਕੀ ਹੈ ਬੱਚਾ ਕੀ?
ਮਗਰ ਵੱਛੀ ਹੈ ਜੀ ਬਾਦਲ ਦੀ।
ਬਾਦਲ ਦੀ ਵੱਛੀ ਹੈ।
ਹਾਂਜੀ,
ਠੀਕ ਹੈ ਜੀ, ਵੇਖ ਸਕਦੇ ਹੋ ਬਈ ਬਾਡੀ ਬਣਤਰ ਤੁਹਾਡੇ ਸਾਹਮਣੇ ਹੀ ਆ। ਥੋੜੀ ਕੱਢ ਲਓ ਬਾਹਰ ਵੀਰ, ਦਿਖਾ ਦਈਏ।
ਬਾਹਰ ਵੀ ਕੱਢ ਦਿੰਦੇ ਆ ਜੀ, ਜਿਵੇਂ ਲੋਕ ਕਹਿੰਦੇ ਆ ਵੀ ਸਾਹੀਵਾਲ ਆ ਕੋਈ ਉਹ ਹੋਊਗੀ, ਆਹ ਦੇਖ ਲਓ ਜੀ, ਭਾਵੇਂ ਥੱਲੇ ਦੀ ਲੰਘ ਜਗੇ, ਕੋਈ ਉਹ ਨਹੀਂ ਜੀ।
ਹਾਂਜੀ, ਠੀਕ ਹੋ ਜੀ, ਪੂਰੀ ਠੰਡੀ ਸੀਲ ਹੈਗੀ ਆ ਬਾਈ। ਜੇਰ ਜੂਰ ਪੈ ਗਈ ਵੀਰੇ ਸਾਰਾ?
ਜਮਾ ਓਕੇ ਆ ਜੀ, ਭਾਵੇਂ ਕੋਈ ਐਫੀਡੈਵਿਟ ਲਿਖਾ ਕੇ ਲੈ ਜਾਊਗਾ ਜੀ।
ਠੀਕ ਹੋ ਜੀ। ਕਿਹੜੇ ਸੂਏ ਵੀਰੇ ਇਹ?
ਦੂਜਾ ਸੂਆ ਜੀ।
ਦੂਜਾ ਸੂਆ। ਠੀਕ ਹੋ ਜੀ, ਸਾਫ ਐਸ ਵਾਰ ਹੋਈ ਹੋਈ ਆ ਬਾਈ, ਕੀਤੀ ਹੋਈ ਆ ਬਾਈਆਂ ਨੇ ਤੁਹਾਨੂੰ ਦੱਸ ਹੀ ਦਿੱਤਾ ਜਿਵੇਂ। ਤੋਰਾ ਬਾਈ ਤੁਸੀਂ ਦੇਖ ਸਕਦੇ ਹੋ। ਆ ਜਾਓ ਬਾਈ ਜੀ।
ਬਾਕੀ ਵੱਛੀ ਬਿਲਕੁਲ ਪਿਓਰ ਸਾਹੀਵਾਲ ਦਿੱਤੀ ਹੈ ਵੀਰੇ।
ਠੀਕ ਹੋ ਜੀ, ਵੱਛੀ ਤੁਹਾਨੂੰ ਬਾਈ ਦਿਖਾ ਦਿੰਨੇ ਆ। ਵੱਛੀ ਤੁਸੀਂ ਦੇਖ ਸਕਦੇ ਹੋ ਠੰਡ ਕਰਕੇ।
ਬੰਨ ਵਗੈਰਾ ਹੀ।
ਠੀਕ ਹੋ ਜੀ।
ਆ ਦੇਖ, ਖੜੀ ਕਰਕੇ ਦਿਖਾ ਦਿੰਦੇ ਆ। ਆ ਦੇਖ ਲਓ।
ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ ਵੱਛੀ ਦੀ। ਠੀਕ ਹੋ ਜੀ। ਤੇ ਵੀਰ, ਇਹਦਾ ਕਿੰਨਾ ਕੁ ਦੁੱਧ ਦਾ ਜੀ ਤੁਹਾਨੂੰ ਆਸ ਹੈਗੀ ਹੈ?
ਦੁੱਧ 15 ਲੀਟਰ ਬੜੇ ਆਰਾਮ ਨਾਲ ਕੱਢ ਦੂਗੀ।
ਠੀਕ ਹੋ ਜੀ। ਤੇ ਵੀਰ, ਡਿਮਾਂਡ ਕੀ ਕਰਦੇ ਜੀ ਆਪਾਂ ਇਹਦੀ?
ਇਹਦਾ ਰੇਟ ਆਪਾਂ ਜੀ 38,000 ਰੁਪਏ।
38,000 ਰੁਪਏ ਮੁੱਲ, ਮੌਕੇ ਤੇ ਮਾਣ ਤਾਨ ਹੋ ਜਾਊਗਾ ਵੀਰੇ?
ਹਾਂਜੀ, ਮਾਣ ਤਾਨ ਦੋਵਾਂ ਚ ਹੀ ਕਰ ਦਿਆਂਗੇ ਜੀ ਆਪਾਂ।
ਠੀਕ ਹੈ ਜੀ।
ਜੇ ਕਿਸੇ ਨੇ ਵੱਛੀ ਤੋਂ ਬਿਨਾਂ ਵੀ ਲੈਣੀ ਹੋਈ ਤਾਂ ਵੀ ਆਪਾਂ ਉਹ ਚ ਮਾਣ ਤਾਨ ਕਰ ਦਿਆਂਗੇ।
ਠੀਕ ਹੈ ਜੀ। ਬਾਈ, ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
ਆਪਣਾ ਕੰਟੈਕਟ ਨੰਬਰ ਜੀ 79730 73598।
ਹਾਂਜੀ, ਇੱਕ ਵਾਰ ਫੇਰ ਦੱਸ ਦਿਓ ਜੀ।
79730 73598।
ਇਹ ਬਾਈ ਦਾ ਕੰਟੈਕਟ ਨੰਬਰ ਹੈ।
ਆ ਬੱਚਾ ਵੇਖ ਲਓ ਜੀ, ਹੱਥ ਮਾਰ ਕੇ ਦਿਖਾ ਦਿਓ, ਕੋਈ ਇਹਨੂੰ ਇਤਰਾਜ਼ ਨਹੀਂ।
ਠੀਕ ਹੋ ਜੀ।
ਥਣਾਂ ਨੂੰ ਹੱਥ ਲਾਈ।
ਇਹ ਜੇ ਦੋਨਾਂ ਨਗਾਂ ਵਿੱਚੋਂ ਕੋਈ ਵੀ ਨਗ ਕਿਸੇ ਭਰਾ ਨੂੰ ਪਸੰਦ ਹੋਵੇ ਤੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।